ਇੱਕ ਤਾਂ ਆਪਣੇ ਵਾਲੇ ਹੋ ਗਏ original ਦੇਸੀ ਆਂਡੇ, ਆਹ ਹੋ ਗਏ ਜੀ ਫਾਰਮੀ ਆਂਡੇ, ਆਹ ਹੋ ਗਏ ਜੀ ਨਕਲੀ ਦੇਸੀ ਆਂਡੇ, ਜਿਹਨੂੰ ਆਪਾਂ ਬਰਾਊਨ ਐਗ ਕਹਿੰਦੇ ਆ। ਮਾਰਕੀਟ ਜ਼ਿਆਦਾਤਰ ਇਹੀ ਮਿਲਦੇ ਆ। ਤੇ ਮੈਂ ਤੁਹਾਨੂੰ ਫਰਕ ਦਿਖਾਉਣਾ ਅੱਜ ਦੇਸੀ ਆਂਡੇ 'ਚ ਤੇ ਬਰਾਊਨ ਐਗ ਵਿੱਚ ਕਿਆ ਫਰਕ ਆ, ਤੇ ਫਾਰਮੀ ਆਂਡੇ 'ਚ ਵੀ। ਆਹ ਲਓ, ਪਹਿਲਾਂ ਮੈਂ ਹੁਣ ਤੁਹਾਨੂੰ ਬਰਾਊਨ ਐਗ ਭੰਨ ਕੇ ਦਿਖਾਉਣਾ। ਇਹ ਦੇਖਣ ਨੂੰ ਵਧੀਆ ਲੱਗਦਾ, ਇਹ ਉੱਪਰ ਤੇ ਵੀ ਡਾਰਕ ਹੁੰਦਾ, ਬਿਲਕੁਲ ਲਾਈਟ ਹੁੰਦਾ ਜਿਹੜਾ ਦੇਸੀ ਆਂਡਾ ਹੁੰਦਾ। ਆਹ ਲਓ, ਕਰੋ ਚੈੱਕ ਰੰਗ ਇਹਦਾ, ਬਿਲਕੁਲ ਹਲਦੀ ਵਰਗਾ ਰੰਗ ਹੈ ਇਹਦਾ। ਆਹ ਜਰਦੀ ਦੇਖ ਬਾਈ, ਆਹ ਦੇਖ ਲਓ, ਲੈ ਪਾਣੀ ਵਰਗਾ ਪਿਆ। ਲੈ ਹੁਣ ਤੁਹਾਨੂੰ ਆਹ ਵੀ ਦਿਖਾ ਦਿੰਦਾ, ਲੈ, ਪਾਣੀ ਹੈ। ਲੈ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਜਿਹੜੀ original ਚੀਜ਼ ਆ, ਉਹ ਤੁਹਾਨੂੰ ਦਿਖਾਉਂਦੇ ਆ। ਆਹ ਲੈ ਲਿਆ ਆਪਾਂ ਨੇ। ਆਹ ਬਾਈ original ਆਂਡੇ ਦਾ ਰੰਗ ਹੁੰਦਾ ਗੋਲੀ ਦਾ, ਆਹ ਹੈਗਾ ਬਰਾਊਨ ਐਗ ਦਾ। ਆਹ ਦੇਖ ਲਓ, ਘੁੰਮਦਾ ਪ੍ਰੋਟੀਨ ਦੇਖ ਕਿੰਨਾ ਗਾੜ੍ਹਾ, ਮਗਰੈਲ ਵਰਗਾ। ਲੈ ਗਰੀਸ ਏ ਪਿਆ, ਲੈ ਆ ਜਾਊਗਾ ਲੈ ਚਮਚੇ 'ਚ। ਲੈ ਇਹ ਆ ਵੀ original ਦੇਸੀ ਆਂਡਾ। ਆਹ ਲੈ, ਆਹ ਪਾਣੀ ਹੈ, ਲੈ ਕੁਝ ਵੀ ਨਹੀਂ ਹੈਗਾ, ਲੈ ਬਿਲਕੁਲ ਨਹੀਂ ਮਿਕਸ ਹੋਊਗਾ, ਨਾਲੇ ਇਹਦੀ ਘੁੰਮੂਗਾ ਜੋ ਵੀ ਆ। ਤੇ ਬਾਕੀ ਬਾਈ ਚੀਜ਼ ਖਾਣੀ ਆ ਤਾਂ original ਚੀਜ਼ ਖਾਓ, ਵਧੀਆ ਚੀਜ਼ ਖਾਓ। ਜੇ ਕਿਸੇ ਵੀਰ ਨੂੰ ਦੇਸੀ ਆਂਡੇ ਚਾਹੀਦੇ, ਸਾਡੇ ਨਾਲ ਸੰਪਰਕ ਕਰੋ ਜੀ, ਨੰਬਰ ਤੁਹਾਨੂੰ ਸਕਰੀਨ ਤੇ ਮਿਲ ਜੂਗਾ, ਵਧੀਆ ਚੀਜ਼ ਮਿਲੂਗੀ।